ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਗ੍ਰੀਨਲੈਂਡ ਦੇ ਕਬਜ਼ੇ ਵਾਲੇ ਬਿਆਨਾਂ ਤੋਂ ਬਾਅਦ ਕੈਨੇਡਾ ਤੇ ਫਰਾਂਸ ਨੇ ਉੱਥੇ ਆਪਣੇ ਕੌਂਸਲੇਟ ਖੋਲ੍ਹ ਕੇ ਇਕਜੁੱਟਤਾ ਦਿਖਾਈ ਹੈ। ਕੈਨੇਡਾ ਨੇ ਪਹਿਲੀ ਵਾਰ ਗ੍ਰੀਨਲੈਂਡ ਵਿੱਚ ਆਪਣਾ ਡਿਪਲੋਮੈਟਿਕ ਦਫ਼ਤਰ ਖੋਲ੍ਹਿਆ। ਇਸ ਮੌਕੇ ਤੇ ਗਵਰਨਰ ਜਨਰਲ ਮੇਰੀ ਸਾਈਮਨ ਅਤੇ ਵਿਦੇਸ਼ੀ ਮੰਤਰੀ ਅਨੀਤਾ ਆਨੰਦ ਸਮੇਤ ਉੱਚ ਅਧਿਕਾਰੀਆਂ ਦੀ ਟੀਮ ਨੂਕ ਪਹੁੰਚੀ। ਨਾਲ ਹੀ ਕੈਨੇਡੀਅਨ ਕੋਸਟ ਗਾਰਡ ਦਾ ਜਹਾਜ਼ ਵੀ ਮੌਜੂਦ ਸੀ। ਝੰਡਾ ਲਹਿਰਾਉਣ ਸਮਾਰੋਹ ਦੌਰਾਨ ਅਨੀਤਾ ਆਨੰਦ ਨੇ ਕਿਹਾ ਕਿ ਕੌਂਸਲੇਟ ਗ੍ਰੀਨਲੈਂਡ ਅਤੇ ਡੈਨਮਾਰਕ ਦੇ ਲੋਕਾਂ ਨਾਲ ਕੈਨੇਡਾ ਦੀ ਲੰਬੇ ਸਮੇਂ ਦੀ ਸਾਂਝ ਅਤੇ ਸਮਰਥਨ ਦਾ ਪ੍ਰਤੀਕ ਹੈ। ਉਸੇ ਦਿਨ ਫਰਾਂਸ ਨੇ ਵੀ ਗ੍ਰੀਨਲੈਂਡ ਵਿੱਚ ਆਪਣਾ ਕੌਂਸਲੇਟ ਖੋਲ੍ਹਿਆ। ਇਹ ਗ੍ਰੀਨਲੈਂਡ ਲਈ ਵਿਦੇਸ਼ੀ ਮੌਜੂਦਗੀ ਦਾ ਇੱਕ ਇਤਿਹਾਸਕ ਕਦਮ ਹੈ, ਕਿਉਂਕਿ ਇਸ ਤੋਂ ਪਹਿਲਾਂ ਸਿਰਫ ਆਈਸਲੈਂਡ ਅਤੇ ਅਮਰੀਕਾ ਹੀ ਉੱਥੇ ਕੌਂਸਲੇਟ ਸੇਵਾਵਾਂ ਦਿੰਦੇ ਸਨ। ਇਹ ਕਦਮ ਨਾਟੋ ਦੇ ਦੇਸ਼ਾਂ ਵੱਲੋਂ ਗ੍ਰੀਨਲੈਂਡ ਲਈ ਸਮਰਥਨ ਦਾ ਵੀ ਸੰਕੇਤ ਹੈ, ਖਾਸ ਕਰਕੇ ਉਸ ਸਮੇਂ ਜਦੋਂ ਟਰੰਪ ਕਹਿੰਦੇ ਰਹੇ ਕਿ ਅਮਰੀਕਾ ਨੂੰ ਕੌਮੀ ਸੁਰੱਖਿਆ ਲਈ ਗ੍ਰੀਨਲੈਂਡ ਆਪਣਾ ਕਰਨਾ ਚਾਹੀਦਾ ਹੈ। ਹਾਲਾਂਕਿ ਬਾਅਦ ਵਿੱਚ ਟਰੰਪ ਨੇ ਕਿਹਾ ਕਿ ਉਹ ਡੈਨਮਾਰਕ, ਯੂਰਪੀ ਸਾਥੀਆਂ ਤੇ ਕੈਨੇਡਾ ਨਾਲ ਗੱਲਬਾਤ ਤੋਂ ਬਾਅਦ ਕੋਈ ਸੰਭਾਵੀ ਸਮਝੌਤਾ ਵੇਖ ਰਹੇ ਸਨ। ਕੈਨੇਡਾ ਕਾਫੀ ਸਮੇਂ ਤੋਂ ਗ੍ਰੀਨਲੈਂਡ ਨੂੰ ਲੈ ਕੇ ਸੁਚੇਤ ਹੈ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਵਿੱਚ ਆਰਕਟਿਕ ਨੀਤੀ ਦੀ ਸਮੀਖਿਆ ਦੌਰਾਨ ਇਸ ਕੌਂਸਲੇਟ ਦਾ ਐਲਾਨ ਹੋਇਆ ਸੀ। ਮੌਸਮ ਖਰਾਬ ਹੋਣ ਕਾਰਨ ਇਸ ਦੀ ਸ਼ੁਰੂਆਤ ਵਿੱਚ ਦੇਰੀ ਹੋ ਗਈ। ਟਰੰਪ ਨੇ ਦੋਸ਼ ਲਗਾਇਆ ਸੀ ਕਿ ਡੈਨਮਾਰਕ ਗ੍ਰੀਨਲੈਂਡ ਨੂੰ ਰੂਸ ਜਾਂ ਚੀਨ ਵੱਲੋਂ ਆ ਸਕਣ ਵਾਲੇ ਖਤਰਿਆਂ ਤੋਂ ਠੀਕ ਤਰ੍ਹਾਂ ਸੁਰੱਖਿਅਤ ਨਹੀਂ ਕਰ ਸਕਿਆ। ਕੈਨੇਡਾ ਦੀਆਂ ਸਰਕਾਰਾਂ ਲਗਾਤਾਰ ਆਰਕਟਿਕ ਖੇਤਰ ਨੂੰ ਕਮਜ਼ੋਰ ਮੰਨਿਆ ਹੈ, ਕਿਉਂਕਿ ਉੱਥੇ ਸੜਕਾਂ, ਬਿਜਲੀ ਵਰਗਾ ਬੁਨਿਆਦੀ ਢਾਂਚਾ ਘੱਟ ਹੈ, ਜਿਸ ਨਾਲ ਸੁਰੱਖਿਆ, ਲੋਕਾਂ ਲਈ ਜ਼ਿੰਦਗੀ ਦੋਵੇਂ ਪ੍ਰਭਾਵਿਤ ਹੁੰਦੇ ਹਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਨੇ ਆਰਕਟਿਕ ਵਿੱਚ ਸਾਲ ਭਰ ਫੌਜੀ ਮੌਜੂਦਗੀ ਦਾ ਵਾਅਦਾ ਕੀਤਾ ਹੈ ਅਤੇ ਉੱਤਰੀ ਖੇਤਰਾਂ ਦੇ ਵਿਕਾਸ ਲਈ ਇੱਕ ਅਰਬ ਕੈਨੇਡੀਅਨ ਡਾਲਰ ਤੋਂ ਵੱਧ ਰਕਮ ਦੇਣ ਦਾ ਐਲਾਨ ਕੀਤਾ ਹੈ, ਜੋ ਨਾਗਰਿਕਾਂ ਅਤੇ ਫੌਜ ਦੋਵਾਂ ਲਈ ਵਰਤੀ ਜਾਵੇਗੀ। ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਹੈ ਕਿ ਆਰਕਟਿਕ ਦੀ ਰੱਖਿਆ ਇਸ ਸਰਕਾਰ ਲਈ ਸਭ ਤੋਂ ਵੱਡੀ ਕੌਮੀ ਸੁਰੱਖਿਆ ਤਰਜੀਹ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਕੋਈ ਛੋਟਾ ਜਾਂ ਸਿਰਫ ਖੇਤਰੀ ਮਸਲਾ ਨਹੀਂ, ਸਗੋਂ ਕੈਨੇਡਾ ਦੀ ਸੁਰੱਖਿਆ ਅਤੇ ਵਿਸ਼ਵ ਸੁਰੱਖਿਆ ਵਿੱਚ ਯੋਗਦਾਨ ਦਾ ਕੇਂਦਰ ਹੈ। ਇਸ ਦੌਰਾਨ ਗਵਰਨਰ ਜਨਰਲ ਮੇਰੀ ਸਾਈਮਨ ਨੇ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਜੈਸ ਫਰੈਡਰਿਕ ਨੀਲਸਨ ਨਾਲ ਮੁਲਾਕਾਤ ਕੀਤੀ ਅਤੇ ਅਨੀਤਾ ਆਨੰਦ ਨੇ ਆਪਣੀ ਸਮਕਾਲੀ ਵਿਵੀਅਨ ਮੋਰਜਫੈਲਟ ਨਾਲ ਗੱਲਬਾਤ ਕੀਤੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਗ੍ਰੀਨਲੈਂਡ ਦੇ ਕਬਜ਼ੇ ਵਾਲੇ ਬਿਆਨਾਂ ਤੋਂ ਬਾਅਦ ਕੈਨੇਡਾ ਤੇ ਫਰਾਂਸ ਨੇ ਉੱਥੇ ਆਪਣੇ ਕੌਂਸਲੇਟ ਖੋਲ੍ਹ ਕੇ ਇਕਜੁੱਟਤਾ ਦਿਖਾਈ ਹੈ। ਕੈਨੇਡਾ ਨੇ ਪਹਿਲੀ ਵਾਰ ਗ੍ਰੀਨਲੈਂਡ ਵਿੱਚ ਆਪਣਾ ਡਿਪਲੋਮੈਟਿਕ ਦਫ਼ਤਰ ਖੋਲ੍ਹਿਆ। ਇਸ ਮੌਕੇ ਤੇ ਗਵਰਨਰ ਜਨਰਲ ਮੇਰੀ ਸਾਈਮਨ ਅਤੇ ਵਿਦੇਸ਼ੀ ਮੰਤਰੀ ਅਨੀਤਾ ਆਨੰਦ ਸਮੇਤ ਉੱਚ ਅਧਿਕਾਰੀਆਂ ਦੀ ਟੀਮ ਨੂਕ ਪਹੁੰਚੀ। ਨਾਲ ਹੀ ਕੈਨੇਡੀਅਨ ਕੋਸਟ ਗਾਰਡ ਦਾ ਜਹਾਜ਼ ਵੀ ਮੌਜੂਦ ਸੀ। ਝੰਡਾ ਲਹਿਰਾਉਣ ਸਮਾਰੋਹ ਦੌਰਾਨ ਅਨੀਤਾ ਆਨੰਦ ਨੇ ਕਿਹਾ ਕਿ ਕੌਂਸਲੇਟ ਗ੍ਰੀਨਲੈਂਡ ਅਤੇ ਡੈਨਮਾਰਕ ਦੇ ਲੋਕਾਂ ਨਾਲ ਕੈਨੇਡਾ ਦੀ ਲੰਬੇ ਸਮੇਂ ਦੀ ਸਾਂਝ ਅਤੇ ਸਮਰਥਨ ਦਾ ਪ੍ਰਤੀਕ ਹੈ। ਉਸੇ ਦਿਨ ਫਰਾਂਸ ਨੇ ਵੀ ਗ੍ਰੀਨਲੈਂਡ ਵਿੱਚ ਆਪਣਾ ਕੌਂਸਲੇਟ ਖੋਲ੍ਹਿਆ। ਇਹ ਗ੍ਰੀਨਲੈਂਡ ਲਈ ਵਿਦੇਸ਼ੀ ਮੌਜੂਦਗੀ ਦਾ ਇੱਕ ਇਤਿਹਾਸਕ ਕਦਮ ਹੈ, ਕਿਉਂਕਿ ਇਸ ਤੋਂ ਪਹਿਲਾਂ ਸਿਰਫ ਆਈਸਲੈਂਡ ਅਤੇ ਅਮਰੀਕਾ ਹੀ ਉੱਥੇ ਕੌਂਸਲੇਟ ਸੇਵਾਵਾਂ ਦਿੰਦੇ ਸਨ। ਇਹ ਕਦਮ ਨਾਟੋ ਦੇ ਦੇਸ਼ਾਂ ਵੱਲੋਂ ਗ੍ਰੀਨਲੈਂਡ ਲਈ ਸਮਰਥਨ ਦਾ ਵੀ ਸੰਕੇਤ ਹੈ, ਖਾਸ ਕਰਕੇ ਉਸ ਸਮੇਂ ਜਦੋਂ ਟਰੰਪ ਕਹਿੰਦੇ ਰਹੇ ਕਿ ਅਮਰੀਕਾ ਨੂੰ ਕੌਮੀ ਸੁਰੱਖਿਆ ਲਈ ਗ੍ਰੀਨਲੈਂਡ ਆਪਣਾ ਕਰਨਾ ਚਾਹੀਦਾ ਹੈ। ਹਾਲਾਂਕਿ ਬਾਅਦ ਵਿੱਚ ਟਰੰਪ ਨੇ ਕਿਹਾ ਕਿ ਉਹ ਡੈਨਮਾਰਕ, ਯੂਰਪੀ ਸਾਥੀਆਂ ਤੇ ਕੈਨੇਡਾ ਨਾਲ ਗੱਲਬਾਤ ਤੋਂ ਬਾਅਦ ਕੋਈ ਸੰਭਾਵੀ ਸਮਝੌਤਾ ਵੇਖ ਰਹੇ ਸਨ। ਕੈਨੇਡਾ ਕਾਫੀ ਸਮੇਂ ਤੋਂ ਗ੍ਰੀਨਲੈਂਡ ਨੂੰ ਲੈ ਕੇ ਸੁਚੇਤ ਹੈ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਵਿੱਚ ਆਰਕਟਿਕ ਨੀਤੀ ਦੀ ਸਮੀਖਿਆ ਦੌਰਾਨ ਇਸ ਕੌਂਸਲੇਟ ਦਾ ਐਲਾਨ ਹੋਇਆ ਸੀ। ਮੌਸਮ ਖਰਾਬ ਹੋਣ ਕਾਰਨ ਇਸ ਦੀ ਸ਼ੁਰੂਆਤ ਵਿੱਚ ਦੇਰੀ ਹੋ ਗਈ। ਟਰੰਪ ਨੇ ਦੋਸ਼ ਲਗਾਇਆ ਸੀ ਕਿ ਡੈਨਮਾਰਕ ਗ੍ਰੀਨਲੈਂਡ ਨੂੰ ਰੂਸ ਜਾਂ ਚੀਨ ਵੱਲੋਂ ਆ ਸਕਣ ਵਾਲੇ ਖਤਰਿਆਂ ਤੋਂ ਠੀਕ ਤਰ੍ਹਾਂ ਸੁਰੱਖਿਅਤ ਨਹੀਂ ਕਰ ਸਕਿਆ। ਕੈਨੇਡਾ ਦੀਆਂ ਸਰਕਾਰਾਂ ਲਗਾਤਾਰ ਆਰਕਟਿਕ ਖੇਤਰ ਨੂੰ ਕਮਜ਼ੋਰ ਮੰਨਿਆ ਹੈ, ਕਿਉਂਕਿ ਉੱਥੇ ਸੜਕਾਂ, ਬਿਜਲੀ ਵਰਗਾ ਬੁਨਿਆਦੀ ਢਾਂਚਾ ਘੱਟ ਹੈ, ਜਿਸ ਨਾਲ ਸੁਰੱਖਿਆ ਲੋਕਾਂ ਲਈ ਜ਼ਿੰਦਗੀ ਦੋਵੇਂ ਪ੍ਰਭਾਵਿਤ ਹੁੰਦੇ ਹਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਨੇ ਆਰਕਟਿਕ ਵਿੱਚ ਸਾਲ ਭਰ ਫੌਜੀ ਮੌਜੂਦਗੀ ਦਾ ਵਾਅਦਾ ਕੀਤਾ ਹੈ ਅਤੇ ਉੱਤਰੀ ਖੇਤਰਾਂ ਦੇ ਵਿਕਾਸ ਲਈ ਇੱਕ ਅਰਬ ਕੈਨੇਡੀਅਨ ਡਾਲਰ ਤੋਂ ਵੱਧ ਰਕਮ ਦੇਣ ਦਾ ਐਲਾਨ ਕੀਤਾ ਹੈ, ਜੋ ਨਾਗਰਿਕਾਂ ਅਤੇ ਫੌਜ ਦੋਵਾਂ ਲਈ ਵਰਤੀ ਜਾਵੇਗੀ। ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਹੈ ਕਿ ਆਰਕਟਿਕ ਦੀ ਰੱਖਿਆ ਇਸ ਸਰਕਾਰ ਲਈ ਸਭ ਤੋਂ ਵੱਡੀ ਕੌਮੀ ਸੁਰੱਖਿਆ ਤਰਜੀਹ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਕੋਈ ਛੋਟਾ ਜਾਂ ਸਿਰਫ ਖੇਤਰੀ ਮਸਲਾ ਨਹੀਂ, ਸਗੋਂ ਕੈਨੇਡਾ ਦੀ ਸੁਰੱਖਿਆ ਅਤੇ ਵਿਸ਼ਵ ਸੁਰੱਖਿਆ ਵਿੱਚ ਯੋਗਦਾਨ ਦਾ ਕੇਂਦਰ ਹੈ। ਇਸ ਦੌਰਾਨ ਗਵਰਨਰ ਜਨਰਲ ਮੇਰੀ ਸਾਈਮਨ ਨੇ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਜੈਸ ਫਰੈਡਰਿਕ ਨੀਲਸਨ ਨਾਲ ਮੁਲਾਕਾਤ ਕੀਤੀ ਅਤੇ ਅਨੀਤਾ ਆਨੰਦ ਨੇ ਆਪਣੀ ਸਮਕਾਲੀ ਵਿਵੀਅਨ ਮੋਰਜਫੈਲਟ ਨਾਲ ਗੱਲਬਾਤ ਕੀਤੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਗ੍ਰੀਨਲੈਂਡ ਦੇ ਕਬਜ਼ੇ ਵਾਲੇ ਬਿਆਨਾਂ ਤੋਂ ਬਾਅਦ ਕੈਨੇਡਾ ਤੇ ਫਰਾਂਸ ਨੇ ਉੱਥੇ ਆਪਣੇ ਕੌਂਸਲੇਟ ਖੋਲ੍ਹ ਕੇ ਇਕਜੁੱਟਤਾ ਦਿਖਾਈ ਹੈ। ਕੈਨੇਡਾ ਨੇ ਪਹਿਲੀ ਵਾਰ ਗ੍ਰੀਨਲੈਂਡ ਵਿੱਚ ਆਪਣਾ ਡਿਪਲੋਮੈਟਿਕ ਦਫ਼ਤਰ ਖੋਲ੍ਹਿਆ। ਇਸ ਮੌਕੇ ਤੇ ਗਵਰਨਰ ਜਨਰਲ ਮੇਰੀ ਸਾਈਮਨ ਅਤੇ ਵਿਦੇਸ਼ੀ ਮੰਤਰੀ ਅਨੀਤਾ ਆਨੰਦ ਸਮੇਤ ਉੱਚ ਅਧਿਕਾਰੀਆਂ ਦੀ ਟੀਮ ਨੂਕ ਪਹੁੰਚੀ। ਨਾਲ ਹੀ ਕੈਨੇਡੀਅਨ ਕੋਸਟ ਗਾਰਡ ਦਾ ਜਹਾਜ਼ ਵੀ ਮੌਜੂਦ ਸੀ। ਝੰਡਾ ਲਹਿਰਾਉਣ ਸਮਾਰੋਹ ਦੌਰਾਨ ਅਨੀਤਾ ਆਨੰਦ ਨੇ ਕਿਹਾ ਕਿ ਕੌਂਸਲੇਟ ਗ੍ਰੀਨਲੈਂਡ ਅਤੇ ਡੈਨਮਾਰਕ ਦੇ ਲੋਕਾਂ ਨਾਲ ਕੈਨੇਡਾ ਦੀ ਲੰਬੇ ਸਮੇਂ ਦੀ ਸਾਂਝ ਅਤੇ ਸਮਰਥਨ ਦਾ ਪ੍ਰਤੀਕ ਹੈ। ਉਸੇ ਦਿਨ ਫਰਾਂਸ ਨੇ ਵੀ ਗ੍ਰੀਨਲੈਂਡ ਵਿੱਚ ਆਪਣਾ ਕੌਂਸਲੇਟ ਖੋਲ੍ਹਿਆ। ਇਹ ਗ੍ਰੀਨਲੈਂਡ ਲਈ ਵਿਦੇਸ਼ੀ ਮੌਜੂਦਗੀ ਦਾ ਇੱਕ ਇਤਿਹਾਸਕ ਕਦਮ ਹੈ, ਕਿਉਂਕਿ ਇਸ ਤੋਂ ਪਹਿਲਾਂ ਸਿਰਫ ਆਈਸਲੈਂਡ ਅਤੇ ਅਮਰੀਕਾ ਹੀ ਉੱਥੇ ਕੌਂਸਲੇਟ ਸੇਵਾਵਾਂ ਦਿੰਦੇ ਸਨ। ਇਹ ਕਦਮ ਨਾਟੋ ਦੇ ਦੇਸ਼ਾਂ ਵੱਲੋਂ ਗ੍ਰੀਨਲੈਂਡ ਲਈ ਸਮਰਥਨ ਦਾ ਵੀ ਸੰਕੇਤ ਹੈ, ਖਾਸ ਕਰਕੇ ਉਸ ਸਮੇਂ ਜਦੋਂ ਟਰੰਪ ਕਹਿੰਦੇ ਰਹੇ ਕਿ ਅਮਰੀਕਾ ਨੂੰ ਕੌਮੀ ਸੁਰੱਖਿਆ ਲਈ ਗ੍ਰੀਨਲੈਂਡ ਆਪਣਾ ਕਰਨਾ ਚਾਹੀਦਾ ਹੈ। ਹਾਲਾਂਕਿ ਬਾਅਦ ਵਿੱਚ ਟਰੰਪ ਨੇ ਕਿਹਾ ਕਿ ਉਹ ਡੈਨਮਾਰਕ, ਯੂਰਪੀ ਸਾਥੀਆਂ ਤੇ ਕੈਨੇਡਾ ਨਾਲ ਗੱਲਬਾਤ ਤੋਂ ਬਾਅਦ ਕੋਈ ਸੰਭਾਵੀ ਸਮਝੌਤਾ ਵੇਖ ਰਹੇ ਸਨ। ਕੈਨੇਡਾ ਕਾਫੀ ਸਮੇਂ ਤੋਂ ਗ੍ਰੀਨਲੈਂਡ ਨੂੰ ਲੈ ਕੇ ਸੁਚੇਤ ਹੈ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਵਿੱਚ ਆਰਕਟਿਕ ਨੀਤੀ ਦੀ ਸਮੀਖਿਆ ਦੌਰਾਨ ਇਸ ਕੌਂਸਲੇਟ ਦਾ ਐਲਾਨ ਹੋਇਆ ਸੀ। ਮੌਸਮ ਖਰਾਬ ਹੋਣ ਕਾਰਨ ਇਸ ਦੀ ਸ਼ੁਰੂਆਤ ਵਿੱਚ ਦੇਰੀ ਹੋ ਗਈ। ਟਰੰਪ ਨੇ ਦੋਸ਼ ਲਗਾਇਆ ਸੀ ਕਿ ਡੈਨਮਾਰਕ ਗ੍ਰੀਨਲੈਂਡ ਨੂੰ ਰੂਸ ਜਾਂ ਚੀਨ ਵੱਲੋਂ ਆ ਸਕਣ ਵਾਲੇ ਖਤਰਿਆਂ ਤੋਂ ਠੀਕ ਤਰ੍ਹਾਂ ਸੁਰੱਖਿਅਤ ਨਹੀਂ ਕਰ ਸਕਿਆ। ਕੈਨੇਡਾ ਦੀਆਂ ਸਰਕਾਰਾਂ ਲਗਾਤਾਰ ਆਰਕਟਿਕ ਖੇਤਰ ਨੂੰ ਕਮਜ਼ੋਰ ਮੰਨਿਆ ਹੈ, ਕਿਉਂਕਿ ਉੱਥੇ ਸੜਕਾਂ, ਬਿਜਲੀ ਵਰਗਾ ਬੁਨਿਆਦੀ ਢਾਂਚਾ ਘੱਟ ਹੈ, ਜਿਸ ਨਾਲ ਸੁਰੱਖਿਆ ਲੋਕਾਂ ਲਈ ਜ਼ਿੰਦਗੀ ਦੋਵੇਂ ਪ੍ਰਭਾਵਿਤ ਹੁੰਦੇ ਹਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਨੇ ਆਰਕਟਿਕ ਵਿੱਚ ਸਾਲ ਭਰ ਫੌਜੀ ਮੌਜੂਦਗੀ ਦਾ ਵਾਅਦਾ ਕੀਤਾ ਹੈ ਅਤੇ ਉੱਤਰੀ ਖੇਤਰਾਂ ਦੇ ਵਿਕਾਸ ਲਈ ਇੱਕ ਅਰਬ ਕੈਨੇਡੀਅਨ ਡਾਲਰ ਤੋਂ ਵੱਧ ਰਕਮ ਦੇਣ ਦਾ ਐਲਾਨ ਕੀਤਾ ਹੈ, ਜੋ ਨਾਗਰਿਕਾਂ ਅਤੇ ਫੌਜ ਦੋਵਾਂ ਲਈ ਵਰਤੀ ਜਾਵੇਗੀ। ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਹੈ ਕਿ ਆਰਕਟਿਕ ਦੀ ਰੱਖਿਆ ਇਸ ਸਰਕਾਰ ਲਈ ਸਭ ਤੋਂ ਵੱਡੀ ਕੌਮੀ ਸੁਰੱਖਿਆ ਤਰਜੀਹ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਕੋਈ ਛੋਟਾ ਜਾਂ ਸਿਰਫ ਖੇਤਰੀ ਮਸਲਾ ਨਹੀਂ, ਸਗੋਂ ਕੈਨੇਡਾ ਦੀ ਸੁਰੱਖਿਆ ਅਤੇ ਵਿਸ਼ਵ ਸੁਰੱਖਿਆ ਵਿੱਚ ਯੋਗਦਾਨ ਦਾ ਕੇਂਦਰ ਹੈ। ਇਸ ਦੌਰਾਨ ਗਵਰਨਰ ਜਨਰਲ ਮੇਰੀ ਸਾਈਮਨ ਨੇ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਜੈਸ ਫਰੈਡਰਿਕ ਨੀਲਸਨ ਨਾਲ ਮੁਲਾਕਾਤ ਕੀਤੀ ਅਤੇ ਅਨੀਤਾ ਆਨੰਦ ਨੇ ਆਪਣੀ ਸਮਕਾਲੀ ਵਿਵੀਅਨ ਮੋਰਜਫੈਲਟ ਨਾਲ ਗੱਲਬਾਤ ਕੀਤੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਗ੍ਰੀਨਲੈਂਡ ਦੇ ਕਬਜ਼ੇ ਵਾਲੇ ਬਿਆਨਾਂ ਤੋਂ ਬਾਅਦ ਕੈਨੇਡਾ ਤੇ ਫਰਾਂਸ ਨੇ ਉੱਥੇ ਆਪਣੇ ਕੌਂਸਲੇਟ ਖੋਲ੍ਹ ਕੇ ਇਕਜੁੱਟਤਾ ਦਿਖਾਈ ਹੈ। ਕੈਨੇਡਾ ਨੇ ਪਹਿਲੀ ਵਾਰ ਗ੍ਰੀਨਲੈਂਡ ਵਿੱਚ ਆਪਣਾ ਡਿਪਲੋਮੈਟਿਕ ਦਫ਼ਤਰ ਖੋਲ੍ਹਿਆ। ਇਸ ਮੌਕੇ ਤੇ ਗਵਰਨਰ ਜਨਰਲ ਮੇਰੀ ਸਾਈਮਨ ਅਤੇ ਵਿਦੇਸ਼ੀ ਮੰਤਰੀ ਅਨੀਤਾ ਆਨੰਦ ਸਮੇਤ ਉੱਚ ਅਧਿਕਾਰੀਆਂ ਦੀ ਟੀਮ ਨੂਕ ਪਹੁੰਚੀ। ਨਾਲ ਹੀ ਕੈਨੇਡੀਅਨ ਕੋਸਟ ਗਾਰਡ ਦਾ ਜਹਾਜ਼ ਵੀ ਮੌਜੂਦ ਸੀ। ਝੰਡਾ ਲਹਿਰਾਉਣ ਸਮਾਰੋਹ ਦੌਰਾਨ ਅਨੀਤਾ ਆਨੰਦ ਨੇ ਕਿਹਾ ਕਿ ਕੌਂਸਲੇਟ ਗ੍ਰੀਨਲੈਂਡ ਅਤੇ ਡੈਨਮਾਰਕ ਦੇ ਲੋਕਾਂ ਨਾਲ ਕੈਨੇਡਾ ਦੀ ਲੰਬੇ ਸਮੇਂ ਦੀ ਸਾਂਝ ਅਤੇ ਸਮਰਥਨ ਦਾ ਪ੍ਰਤੀਕ ਹੈ। ਉਸੇ ਦਿਨ ਫਰਾਂਸ ਨੇ ਵੀ ਗ੍ਰੀਨਲੈਂਡ ਵਿੱਚ ਆਪਣਾ ਕੌਂਸਲੇਟ ਖੋਲ੍ਹਿਆ। ਇਹ ਗ੍ਰੀਨਲੈਂਡ ਲਈ ਵਿਦੇਸ਼ੀ ਮੌਜੂਦਗੀ ਦਾ ਇੱਕ ਇਤਿਹਾਸਕ ਕਦਮ ਹੈ, ਕਿਉਂਕਿ ਇਸ ਤੋਂ ਪਹਿਲਾਂ ਸਿਰਫ ਆਈਸਲੈਂਡ ਅਤੇ ਅਮਰੀਕਾ ਹੀ ਉੱਥੇ ਕੌਂਸਲੇਟ ਸੇਵਾਵਾਂ ਦਿੰਦੇ ਸਨ।
ਇਹ ਕਦਮ ਨਾਟੋ ਦੇ ਦੇਸ਼ਾਂ ਵੱਲੋਂ ਗ੍ਰੀਨਲੈਂਡ ਲਈ ਸਮਰਥਨ ਦਾ ਵੀ ਸੰਕੇਤ ਹੈ, ਖਾਸ ਕਰਕੇ ਉਸ ਸਮੇਂ ਜਦੋਂ ਟਰੰਪ ਕਹਿੰਦੇ ਰਹੇ ਕਿ ਅਮਰੀਕਾ ਨੂੰ ਕੌਮੀ ਸੁਰੱਖਿਆ ਲਈ ਗ੍ਰੀਨਲੈਂਡ ਆਪਣਾ ਕਰਨਾ ਚਾਹੀਦਾ ਹੈ। ਹਾਲਾਂਕਿ ਬਾਅਦ ਵਿੱਚ ਟਰੰਪ ਨੇ ਕਿਹਾ ਕਿ ਉਹ ਡੈਨਮਾਰਕ, ਯੂਰਪੀ ਸਾਥੀਆਂ ਤੇ ਕੈਨੇਡਾ ਨਾਲ ਗੱਲਬਾਤ ਤੋਂ ਬਾਅਦ ਕੋਈ ਸੰਭਾਵੀ ਸਮਝੌਤਾ ਵੇਖ ਰਹੇ ਸਨ। ਕੈਨੇਡਾ ਕਾਫੀ ਸਮੇਂ ਤੋਂ ਗ੍ਰੀਨਲੈਂਡ ਨੂੰ ਲੈ ਕੇ ਸੁਚੇਤ ਹੈ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਵਿੱਚ ਆਰਕਟਿਕ ਨੀਤੀ ਦੀ ਸਮੀਖਿਆ ਦੌਰਾਨ ਇਸ ਕੌਂਸਲੇਟ ਦਾ ਐਲਾਨ ਹੋਇਆ ਸੀ। ਮੌਸਮ ਖਰਾਬ ਹੋਣ ਕਾਰਨ ਇਸ ਦੀ ਸ਼ੁਰੂਆਤ ਵਿੱਚ ਦੇਰੀ ਹੋ ਗਈ। ਟਰੰਪ ਨੇ ਦੋਸ਼ ਲਗਾਇਆ ਸੀ ਕਿ ਡੈਨਮਾਰਕ ਗ੍ਰੀਨਲੈਂਡ ਨੂੰ ਰੂਸ ਜਾਂ ਚੀਨ ਵੱਲੋਂ ਆ ਸਕਣ ਵਾਲੇ ਖਤਰਿਆਂ ਤੋਂ ਠੀਕ ਤਰ੍ਹਾਂ ਸੁਰੱਖਿਅਤ ਨਹੀਂ ਕਰ ਸਕਿਆ। ਕੈਨੇਡਾ ਦੀਆਂ ਸਰਕਾਰਾਂ ਲਗਾਤਾਰ ਆਰਕਟਿਕ ਖੇਤਰ ਨੂੰ ਕਮਜ਼ੋਰ ਮੰਨਿਆ ਹੈ, ਕਿਉਂਕਿ ਉੱਥੇ ਸੜਕਾਂ, ਬਿਜਲੀ ਵਰਗਾ ਬੁਨਿਆਦੀ ਢਾਂਚਾ ਘੱਟ ਹੈ, ਜਿਸ ਨਾਲ ਸੁਰੱਖਿਆ, ਲੋਕਾਂ ਲਈ ਜ਼ਿੰਦਗੀ ਦੋਵੇਂ ਪ੍ਰਭਾਵਿਤ ਹੁੰਦੇ ਹਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਨੇ ਆਰਕਟਿਕ ਵਿੱਚ ਸਾਲ ਭਰ ਫੌਜੀ ਮੌਜੂਦਗੀ ਦਾ ਵਾਅਦਾ ਕੀਤਾ ਹੈ ਅਤੇ ਉੱਤਰੀ ਖੇਤਰਾਂ ਦੇ ਵਿਕਾਸ ਲਈ ਇੱਕ ਅਰਬ ਕੈਨੇਡੀਅਨ ਡਾਲਰ ਤੋਂ ਵੱਧ ਰਕਮ ਦੇਣ ਦਾ ਐਲਾਨ ਕੀਤਾ ਹੈ, ਜੋ ਨਾਗਰਿਕਾਂ ਅਤੇ ਫੌਜ ਦੋਵਾਂ ਲਈ ਵਰਤੀ ਜਾਵੇਗੀ। ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਹੈ ਕਿ ਆਰਕਟਿਕ ਦੀ ਰੱਖਿਆ ਇਸ ਸਰਕਾਰ ਲਈ ਸਭ ਤੋਂ ਵੱਡੀ ਕੌਮੀ ਸੁਰੱਖਿਆ ਤਰਜੀਹ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਕੋਈ ਛੋਟਾ ਜਾਂ ਸਿਰਫ ਖੇਤਰੀ ਮਸਲਾ ਨਹੀਂ, ਸਗੋਂ ਕੈਨੇਡਾ ਦੀ ਸੁਰੱਖਿਆ ਅਤੇ ਵਿਸ਼ਵ ਸੁਰੱਖਿਆ ਵਿੱਚ ਯੋਗਦਾਨ ਦਾ ਕੇਂਦਰ ਹੈ। ਇਸ ਦੌਰਾਨ ਗਵਰਨਰ ਜਨਰਲ ਮੇਰੀ ਸਾਈਮਨ ਨੇ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਜੈਸ ਫਰੈਡਰਿਕ ਨੀਲਸਨ ਨਾਲ ਮੁਲਾਕਾਤ ਕੀਤੀ ਅਤੇ ਅਨੀਤਾ ਆਨੰਦ ਨੇ ਆਪਣੀ ਸਮਕਾਲੀ ਵਿਵੀਅਨ ਮੋਰਜਫੈਲਟ ਨਾਲ ਗੱਲਬਾਤ ਕੀਤੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਗ੍ਰੀਨਲੈਂਡ ਦੇ ਕਬਜ਼ੇ ਵਾਲੇ ਬਿਆਨਾਂ ਤੋਂ ਬਾਅਦ ਕੈਨੇਡਾ ਤੇ ਫਰਾਂਸ ਨੇ ਉੱਥੇ ਆਪਣੇ ਕੌਂਸਲੇਟ ਖੋਲ੍ਹ ਕੇ ਇਕਜੁੱਟਤਾ ਦਿਖਾਈ ਹੈ। ਕੈਨੇਡਾ ਨੇ ਪਹਿਲੀ ਵਾਰ ਗ੍ਰੀਨਲੈਂਡ ਵਿੱਚ ਆਪਣਾ ਡਿਪਲੋਮੈਟਿਕ ਦਫ਼ਤਰ ਖੋਲ੍ਹਿਆ। ਇਸ ਮੌਕੇ ਤੇ ਗਵਰਨਰ ਜਨਰਲ ਮੇਰੀ ਸਾਈਮਨ ਅਤੇ ਵਿਦੇਸ਼ੀ ਮੰਤਰੀ ਅਨੀਤਾ ਆਨੰਦ ਸਮੇਤ ਉੱਚ ਅਧਿਕਾਰੀਆਂ ਦੀ ਟੀਮ ਨੂਕ ਪਹੁੰਚੀ। ਨਾਲ ਹੀ ਕੈਨੇਡੀਅਨ ਕੋਸਟ ਗਾਰਡ ਦਾ ਜਹਾਜ਼ ਵੀ ਮੌਜੂਦ ਸੀ। ਝੰਡਾ ਲਹਿਰਾਉਣ ਸਮਾਰੋਹ ਦੌਰਾਨ ਅਨੀਤਾ ਆਨੰਦ ਨੇ ਕਿਹਾ ਕਿ ਕੌਂਸਲੇਟ ਗ੍ਰੀਨਲੈਂਡ ਅਤੇ ਡੈਨਮਾਰਕ ਦੇ ਲੋਕਾਂ ਨਾਲ ਕੈਨੇਡਾ ਦੀ ਲੰਬੇ ਸਮੇਂ ਦੀ ਸਾਂਝ ਅਤੇ ਸਮਰਥਨ ਦਾ ਪ੍ਰਤੀਕ ਹੈ। ਉਸੇ ਦਿਨ ਫਰਾਂਸ ਨੇ ਵੀ ਗ੍ਰੀਨਲੈਂਡ ਵਿੱਚ ਆਪਣਾ ਕੌਂਸਲੇਟ ਖੋਲ੍ਹਿਆ। ਇਹ ਗ੍ਰੀਨਲੈਂਡ ਲਈ ਵਿਦੇਸ਼ੀ ਮੌਜੂਦਗੀ ਦਾ ਇੱਕ ਇਤਿਹਾਸਕ ਕਦਮ ਹੈ, ਕਿਉਂਕਿ ਇਸ ਤੋਂ ਪਹਿਲਾਂ ਸਿਰਫ ਆਈਸਲੈਂਡ ਅਤੇ ਅਮਰੀਕਾ ਹੀ ਉੱਥੇ ਕੌਂਸਲੇਟ ਸੇਵਾਵਾਂ ਦਿੰਦੇ ਸਨ। ਇਹ ਕਦਮ ਨਾਟੋ ਦੇ ਦੇਸ਼ਾਂ ਵੱਲੋਂ ਗ੍ਰੀਨਲੈਂਡ ਲਈ ਸਮਰਥਨ ਦਾ ਵੀ ਸੰਕੇਤ ਹੈ, ਖਾਸ ਕਰਕੇ ਉਸ ਸਮੇਂ ਜਦੋਂ ਟਰੰਪ ਕਹਿੰਦੇ ਰਹੇ ਕਿ ਅਮਰੀਕਾ ਨੂੰ ਕੌਮੀ ਸੁਰੱਖਿਆ ਲਈ ਗ੍ਰੀਨਲੈਂਡ ਆਪਣਾ ਕਰਨਾ ਚਾਹੀਦਾ ਹੈ। ਹਾਲਾਂਕਿ ਬਾਅਦ ਵਿੱਚ ਟਰੰਪ ਨੇ ਕਿਹਾ ਕਿ ਉਹ ਡੈਨਮਾਰਕ, ਯੂਰਪੀ ਸਾਥੀਆਂ ਤੇ ਕੈਨੇਡਾ ਨਾਲ ਗੱਲਬਾਤ ਤੋਂ ਬਾਅਦ ਕੋਈ ਸੰਭਾਵੀ ਸਮਝੌਤਾ ਵੇਖ ਰਹੇ ਸਨ। ਕੈਨੇਡਾ ਕਾਫੀ ਸਮੇਂ ਤੋਂ ਗ੍ਰੀਨਲੈਂਡ ਨੂੰ ਲੈ ਕੇ ਸੁਚੇਤ ਹੈ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਵਿੱਚ ਆਰਕਟਿਕ ਨੀਤੀ ਦੀ ਸਮੀਖਿਆ ਦੌਰਾਨ ਇਸ ਕੌਂਸਲੇਟ ਦਾ ਐਲਾਨ ਹੋਇਆ ਸੀ। ਮੌਸਮ ਖਰਾਬ ਹੋਣ ਕਾਰਨ ਇਸ ਦੀ ਸ਼ੁਰੂਆਤ ਵਿੱਚ ਦੇਰੀ ਹੋ ਗਈ। ਟਰੰਪ ਨੇ ਦੋਸ਼ ਲਗਾਇਆ ਸੀ ਕਿ ਡੈਨਮਾਰਕ ਗ੍ਰੀਨਲੈਂਡ ਨੂੰ ਰੂਸ ਜਾਂ ਚੀਨ ਵੱਲੋਂ ਆ ਸਕਣ ਵਾਲੇ ਖਤਰਿਆਂ ਤੋਂ ਠੀਕ ਤਰ੍ਹਾਂ ਸੁਰੱਖਿਅਤ ਨਹੀਂ ਕਰ ਸਕਿਆ। ਕੈਨੇਡਾ ਦੀਆਂ ਸਰਕਾਰਾਂ ਲਗਾਤਾਰ ਆਰਕਟਿਕ ਖੇਤਰ ਨੂੰ ਕਮਜ਼ੋਰ ਮੰਨਿਆ ਹੈ, ਕਿਉਂਕਿ ਉੱਥੇ ਸੜਕਾਂ, ਬਿਜਲੀ ਵਰਗਾ ਬੁਨਿਆਦੀ ਢਾਂਚਾ ਘੱਟ ਹੈ, ਜਿਸ ਨਾਲ ਸੁਰੱਖਿਆ, ਲੋਕਾਂ ਲਈ ਜ਼ਿੰਦਗੀ ਦੋਵੇਂ ਪ੍ਰਭਾਵਿਤ ਹੁੰਦੇ ਹਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਨੇ ਆਰਕਟਿਕ ਵਿੱਚ ਸਾਲ ਭਰ ਫੌਜੀ ਮੌਜੂਦਗੀ ਦਾ ਵਾਅਦਾ ਕੀਤਾ ਹੈ ਅਤੇ ਉੱਤਰੀ ਖੇਤਰਾਂ ਦੇ ਵਿਕਾਸ ਲਈ ਇੱਕ ਅਰਬ ਕੈਨੇਡੀਅਨ ਡਾਲਰ ਤੋਂ ਵੱਧ ਰਕਮ ਦੇਣ ਦਾ ਐਲਾਨ ਕੀਤਾ ਹੈ, ਜੋ ਨਾਗਰਿਕਾਂ ਅਤੇ ਫੌਜ ਦੋਵਾਂ ਲਈ ਵਰਤੀ ਜਾਵੇਗੀ। ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਹੈ ਕਿ ਆਰਕਟਿਕ ਦੀ ਰੱਖਿਆ ਇਸ ਸਰਕਾਰ ਲਈ ਸਭ ਤੋਂ ਵੱਡੀ ਕੌਮੀ ਸੁਰੱਖਿਆ ਤਰਜੀਹ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਕੋਈ ਛੋਟਾ ਜਾਂ ਸਿਰਫ ਖੇਤਰੀ ਮਸਲਾ ਨਹੀਂ, ਸਗੋਂ ਕੈਨੇਡਾ ਦੀ ਸੁਰੱਖਿਆ ਅਤੇ ਵਿਸ਼ਵ ਸੁਰੱਖਿਆ ਵਿੱਚ ਯੋਗਦਾਨ ਦਾ ਕੇਂਦਰ ਹੈ। ਇਸ ਦੌਰਾਨ ਗਵਰਨਰ ਜਨਰਲ ਮੇਰੀ ਸਾਈਮਨ ਨੇ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਜੈਸ ਫਰੈਡਰਿਕ ਨੀਲਸਨ ਨਾਲ ਮੁਲਾਕਾਤ ਕੀਤੀ ਅਤੇ ਅਨੀਤਾ ਆਨੰਦ ਨੇ ਆਪਣੀ ਸਮਕਾਲੀ ਵਿਵੀਅਨ ਮੋਰਜਫੈਲਟ ਨਾਲ ਗੱਲਬਾਤ ਕੀਤੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।